ਤੁਸੀਂ ਵੇਖ ਰਹੇ ਹੋ Punjab news 7। ਸੋਨੇ ਚਾਂਦੀ ਦੇ ਗਹਿਣੇ ਅਤੇ ਨਕਦੀ ਚੋਰੀ ਦੇ ਮਾਮਲੇ ਵਿੱਚ ਪੁਲਿਸ ਨੇ ਕੀਤਾ ਇੱਕ ਨੂੰ ਗ੍ਰਿਫਤਾਰ। ਪਿੰਡ ਅਦਬਲਪੁਰਾ ਵਿਖੇ ਇੱਕ ਘਰ 'ਚ ਚੋਰੀ ਹੋਏ ਸੋਨਾ ਚਾਂਦੀ ਗਹਿਣੇ ਅਤੇ ਨਕਦੀ ਦੇ ਮਾਮਲੇ 'ਚ ਬਸੀ ਪਠਾਣਾ ਪੁਲਿਸ ਵੱਲੋਂ ਜੋਰਾਵਰ ਸਿੰਘ ਵਾਸੀ ਪਿੰਡ ਅਦਬਲਪੁਰਾ ਨੂੰ ਕਾਬੂ ਕੀਤਾ ਗਿਆ ਹੈ, ਜਿਸ ਕੋਲੋਂ ਕਬਜ਼ੇ 'ਚੋਂ ਕਥਿਤ ਤੌਰ ਤੇ ਚੋਰੀਸ਼ੁਦਾ ਗਹਿਣੇ ਅਤੇ ਨਕਦੀ ਬਰਾਮਦ ਕਰ ਲਈ ਗਈ ਹੈ। ਇਸ ਨੂੰ ਲੈ ਕੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। Punjab news 7, report Sandeep Kumar Sharma, Khamano.
ਜਿਹੜਾ ਇੱਕ ਬੰਦਾ ਗ੍ਰਿਫਤਾਰ ਕੀਤਾ।
ਇਹ ਵਾਸੀ ਪਿੰਡ ਅਬਦੁੱਲਾਪੁਰ ਚੋਰੀ ਹੋਈ ਸੀਗੀ। ਚੋਰੀ ਤੇ ਕਰਕੇ ਚੋਰ ਇਹ ਆਪਦੇ ਰੂਪੋਸ਼ ਹੋ ਗਿਆ ਸੀਗਾ ਤੇ ਮੌਕੇ ਤੋਂ ਇਹਨੂੰ ਰਸਤੇ 'ਚ ਗ੍ਰਿਫਤਾਰ ਕੀਤਾ ਗਿਆ। ਨਿਸ਼ਾਨਦੇਹੀ 'ਚ ਮੁਕੱਦਮਾ ਜੀ ਤੇ ਹੁਣ ਮਾਨਯੋਗ ਕੋਰਟ ਵਿੱਚ ਪੇਸ਼ ਕਰਾਂਗੇ। ਪੇਸ਼ ਕਰਕੇ ਰਿਮਾਂਡ ਲਵਾਂਗੇ। ਰਿਮਾਂਡ ਤੋਂ ਫਿਰ ਹੋਰ ਵੀ ਚੋਰੀਆਂ ਬਾਰੇ ਟ੍ਰੇਸ।
ਕੀ ਕੁਝ ਚੋਰੀ ਕੀਤਾ ਸੀ ਇਹਨੇ?
ਇਹਨੇ ਸੋਨਾ ਸੀਗਾ, ਕਰੀਬ ਸੋਨਾ ਹੈਗਾ, ਕੁੱਲ ਸੋਨਾ ਸੀਗਾ 28 ਗ੍ਰਾਮ 100 ਗ੍ਰਾਮ ਤੇ ਚਾਂਦੀ ਸੀਗੀ ਕੁੱਲ ਵਜ਼ਨੀ 199 ਗ੍ਰਾਮ ਤੇ 30,000 ਰੁਪਈਆ ਕੈਸ਼ ਬਰਾਮਦ ਕੀਤਾ ਇਹਦੇ ਕੋਲੋਂ। ਤੇ ਬਾਕੀ ਅੱਜ ਮਾਨਯੋਗ ਕੋਰਟ 'ਚ ਪੇਸ਼ ਕਰਾਂਗੇ। ਪੇਸ਼ ਕਰ ਤੋਂ ਰਿਮਾਂਡ ਲੈ ਕੇ ਜੋ ਵੀ ਹੋਰ ਵੀ ਚੋਰੀਆਂ ਬਾਰੇ ਪੁੱਛਗਿੱਛ ਕਰਾਂਗੇ।
ਕੀ ਨਾਮ ਹੈ, ਕਿੱਥੇ ਦਾ ਰਹਿਣ ਵਾਲਾ ਹੈ?
ਇਹ ਵਾਸੀ ਪਿੰਡ ਅਬਦੁੱਲਾਪੁਰ ਦਾ ਹੀ ਆ। ਇਹਦਾ ਨਾਮ ਜੋਰਾਵਰ ਸਿੰਘ ਆ ਤੇ ਸੁੱਖਾ ਵਗੈਰਾ ਨਸ਼ਾ ਕਰਦਾ ਸੀਗਾ, ਰੇਹੜੀ ਵੀ ਲਾਉਂਦਾ ਇਹ ਤੇ
ਕੋਈ ਹੋਰ ਮਾਮਲਾ ਹੈਗਾ ਜੀ ਇਸ ਤੋਂ ਪਹਿਲਾਂ?
ਨਹੀਂ, ਉਹ ਰਿਮਾਂਡ ਦੇ ਦੌਰਾਨ ਪਤਾ ਕਰਾਂਗੇ, ਜੋ ਵੀ ਹੈਗਾ ਉਹ ਆਪਣੀ ਦੱਸ।